ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਇਸ ਚੈਨਲ ਤੇ ਆ ਕੇ ਮਨੋਰੰਜਨ ਕਰਦੇ ਹਾਂ ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਦੀ ਉਮਰ ਲਵੇਰੀ ਕਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰੋਗੇ। ਤੇ ਆਜੋ ਫਿਰ ਆਪਾਂ ਹੁਣ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਹਰੀਆਂ ਕਚੂਰ ਸੀ ਪੁਦੀਨੇ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂ। ਵੇ ਵੇ ਕਦਰਾ, ਕੁੱਕੜਾਂ ਨੇ ਕੀਤੀਆਂ ਕੜੂ। ਅੱਜ ਚਲੇ ਜਾਣਾ ਮੈਂ ਸਵੇਰੇ ਚਲੇ ਜਾਵਣਾ, ਰੋਟੀਆਂ ਪਕਾਇਆ ਕਰੀ ਤੂੰ। ਵੇ ਢੋਲਾ ਮੇਰਿਆ, ਰੋਟੀਆਂ ਪਕਾਇਆ ਕਰੀ ਤੂੰ। ਸੁਬਾ ਸੱਸ ਲੜ ਪਈ, ਦੁਪਹਿਰੇ ਸਹੁਰਾ ਲੜਿਆ, ਵਿਹੜੇ 'ਚ ਖੜੋਤਾ ਰਿਹਾ ਤੂੰ। ਵੇ ਢੋਲਾ ਮੇਰਿਆ, ਵਿਹੜੇ 'ਚ ਖੜੋਤਾ ਰਿਹਾ ਤੂੰ। ਬਾਬਲੇ ਦੀ ਲਾਡਲੀ ਮੈਂ, ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰਹ। ਵੇ ਢੋਲਾ ਮੇਰਿਆ, ਸਹੁਰਿਆਂ ਦੀ ਕੱਲੀ ਕੱਲੀ ਨੂੰਹ। ਮਾਂ ਦੀਆਂ ਵੀ ਸੁਣੀਆਂ ਤੂੰ, ਬਾਪੂ ਦੀਆਂ ਸੁਣੀਆਂ, ਸਾਡੀ ਵਾਰੀ ਕੰਨਾਂ ਵਿੱਚ ਰੂੰ। ਵੇ ਢੋਲਾ ਮੇਰਿਆ, ਸਾਡੀ ਵਾਰੀ ਕੰਨਾਂ ਵਿੱਚ ਰੂੰ।
ਮਾਰੀਆਂ ਕਿਉਂ ਸ਼ਾਮਕਾਂ ਤੇ ਮੰਦਾ ਕਾਹਨੂੰ ਬੋਲਿਆ, ਕੱਲਾ ਪਛਤਾਇਆ ਹੋਣਾ ਤੂੰ। ਵੇ ਢੋਲਾ ਮੇਰਿਆ, ਕੱਲਾ ਪਛਤਾਇਆ ਹੋਣਾ ਤੂੰ। ਸੱਸ ਦੀਆਂ ਭੁੱਲ ਗਈ ਮੈਂ, ਸਹੁਰੇ ਦੀਆਂ ਭੁੱਲ ਗਈ, ਰਹਿ ਗਿਆ ਖਿਆਲਾਂ ਵਿੱਚ ਤੂੰ। ਵੇ ਪਰਦੇਸੀਆ, ਰਹਿ ਗਿਆ ਖਿਆਲਾਂ ਵਿੱਚ ਤੂੰ। ਹਰੀਆਂ ਕਚੂਰ ਸੀ ਪੁਦੀਨੇ ਦੀਆਂ ਡਾਲੀਆਂ, ਕੁੱਕੜਾਂ ਨੇ ਕੀਤੀਆਂ ਕੜੂ। ਵੇ ਵੇ ਕਦਰਾ, ਕੁੱਕੜਾਂ ਨੇ ਕੀਤੀਆਂ ਕੜੂ।
ਹਾਂਜੀ ਦੋਸਤੋ, ਲੋਕ ਗੀਤ ਛੋਟਾ ਸੀ ਚਾਹੇ, ਬਹੁਤ ਸੋਹਣਾ ਸੀ। ਅਸੀਂ ਕੋਸ਼ਿਸ਼ ਕੀਤੀ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਨੂੰ ਨੇਪਰੇ ਚੜਾਇਆ ਜਾਵੇ। ਤੇ
ਜੇਕਰ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।
ਹਾਂਜੀ, ਅਖੀਰ ਦੇ ਵਿੱਚ ਅਸੀਂ ਤੁਹਾਨੂੰ ਵਾਰੀ-ਵਾਰੀ ਇਹ ਯਾਦ ਕਰਵਾਉਂਦੇ ਹਾਂ ਕਿ ਜਦ ਵੀ ਤੁਸੀਂ ਸਾਡਾ ਲੋਕ ਗੀਤ ਸੁਣਦੇ ਹੋ ਤਾਂ ਸਾਨੂੰ ਕੋਈ ਨਾ ਕੋਈ ਕੰਪਲੀਮੈਂਟ ਜ਼ਰੂਰ ਭੇਜਿਆ ਕਰੋ। ਤੁਹਾਡਾ ਕੰਪਲੀਮੈਂਟ ਸਾਡੇ ਜਿਹੜਾ ਹੈ ਸਿਰ ਮੱਥੇ ਹੋਵੇਗਾ। ਜੇਕਰ ਸਾਡੀਆਂ ਤਰੁੱਟੀਆਂ ਹੁੰਦੀਆਂ ਨੇ, ਸਾਡੀਆਂ ਤਰੁੱਟੀਆਂ ਨੂੰ ਵੀ ਤੁਸੀਂ ਸਾਡੇ ਸਾਹਮਣੇ ਰੱਖ ਸਕਦੇ ਹੋ ਤੇ ਅਸੀਂ ਅਗਲੀ ਵਾਰ ਕੋਸ਼ਿਸ਼ ਕਰਾਂਗੇ ਉਹਨਾਂ ਤਰੁੱਟੀਆਂ ਨੂੰ ਦੂਰ ਕਰਨ ਦੀ, ਤਾਂ ਜੋ ਲੋਕ ਗੀਤਾਂ ਦੇ ਵਿੱਚ ਹੋਰ ਸ਼ੁੱਧਤਾ ਆ ਸਕੇ। ਤੇ ਅਖੀਰ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।